ਅੱਛਾ ਵਾਹਿਗੁਰੂ ਜੀ, ਮੈਂ ਸਾਨੂੰ ਤੁਸੀਂ ਦੱਸੋ ਜੀ ਆਉਣ ਵਾਲੇ ਸਮੇਂ ਬਾਰੇ। ਭਵਿੱਖਬਾਣੀਆਂ ਕਰਦੇ ਆ, ਮਤਲਬ ਬਹੁਤ ਸਾਰੇ ਅਸੀਂ YouTube ਤੇ ਵੀ ਦੇਖੇ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਇਹ ਸਹੀ ਆ ਜਾਂ?
ਉਹ ਨਹੀਂ, ਉਹ ਤਾਂ ਵੀਰ ਜੀ ਐਵੇਂ ਇੱਕ ਰੌਲਾ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਪਹਿਲਾਂ ਦੋ ਹਜ਼ਾਰ ਬਾਰਾਂ 'ਚ ਕਹਿੰਦੇ ਦੁਨੀਆ ਤਬਾਹ ਹੋਣੀ ਹੈ, ਤੇ ਉਹਦੇ ਤੇ ਮੇਰਾ ਖਿਆਲ ਇੱਕ ਫਿਲਮ ਵੀ ਬਣੀ ਹੋਈ ਆ, ਕੋਈ ਮੂਵੀ ਬਣੀ ਹੈ।
ਹਾਂਜੀ।
ਉਹ ਫਿਰ ਲੋਕਾਂ ਨੂੰ ਐਵੇਂ ਕਦੇ ਕਹਿੰਦੇ ਜੀ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਦਾਂ ਹੋ ਜਾਣਾ, ਕੋਈ ਕਹਿੰਦੇ ਛੱਬੀ ਦੇ ਵਿੱਚ ਇੱਦਾਂ ਹੋ ਜਾਣਾ। ਉਹ ਸਮਾਂ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਪਰ ਉਹ ਆਏ ਹਜੇ ਨਹੀਂ ਉਹ ਸਮਾਂ ਆਇਆ। ਹੁਣ ਤਾਂ ਕਿੰਨੀ ਦੁਨੀਆ ਹਜੇ ਨਾਮ ਜਪ ਰਹੀ ਹੈ। ਉਹ ਜਦੋਂ ਸਮਾਂ ਆਊਗਾ, ਮਾਲਕ ਕਿਰਪਾ ਕਰੂਗਾ ਨਾ, ਉਹਦੇ ਵਿੱਚ ਲਿਖਿਆ ਹੋਇਆ ਮਹਾਰਾਜ ਨੇ ਕੀ ਹਾਲਾਤ ਹੋ ਜਾਣਗੇ।
ਹੂੰ।
ਆਉਂਦਾ ਨਾ ਆਪਾਂ ਜ- ਆਪਣਾ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਸੰਖ ਮੂਰਖ ਅੰਧ ਘੋਰ।
ਹੂੰ। ਹਾਂਜੀ। ਹਾਂਜੀ ਹਾਂਜੀ, ਆਉਂਦਾ ਤਾਂ ਹਾਂਜੀ।
ਹਾਂ, ਉਹ ਫਿਰ ਉੱਥੇ ਜਾ ਕੇ ਦੱਸਿਆ ਵਾ ਵੀ ਕਿਵੇਂ ਜਾ ਕੇ ਉਹ ਆ ਜਾਣਗੇ, ਕਿੰਨੇ ਹਰਾਮਖੋਰ ਹੋ ਜਾਣਗੇ, ਕਿੰਨੇ ਗਲ ਵੱਢ ਕੇ ਹੱਤਿਆ ਕਮਾਉਣਗੇ, ਕਿੰਨੇ ਪਾਪੀ ਪਾਪ ਕਰਨਗੇ।
ਹਾਂਜੀ ਹਾਂਜੀ।
ਉਹ ਸਮਾਂ ਉਦੋਂ ਮਹਾਰਾਜ ਨੇ ਕਿਹਾ ਆਊਗਾ ਜਦੋਂ ਬਹੁਤ ਜ਼ਿਆਦਾ ਬੁਰੇ ਹਾਲਾਤ ਹੋ ਜਾਣਗੇ, ਤੇ ਫਿਰ ਉਦੋਂ ਜਾ ਕੇ ਇਹ ਸਮਾਂ ਆਊਗਾ। ਹਜੇ ਕੋਈ ਇੱਦਾਂ ਦਾ ਕੋਈ ਰੌਲਾ ਗੋਲਾ ਨਹੀਂ ਹੈਗਾ, ਐਵੇਂ ਲੋਕ ਡਰੇ ਪਏ ਆ। ਆ ਸਾਡੇ ਵੀ ਵੀਰ ਭਰਾ ਹੈਗੇ ਆ ਕਈ, ਉਹ ਟੈਨਸ਼ਨ ਦੇ ਵਿੱਚ ਆ ਕਿ ਜੀ ਉਹ ਦੁਨੀਆ ਤਬਾਹ ਹੋ ਜਾਣੀ। ਮੈਂ ਕਿਹਾ ਦੁਨੀਆ ਤਾਂ ਦੋ ਹਜ਼ਾਰ ਬਾਰਾਂ 'ਚ ਵੀ ਕਹਿੰਦੇ ਸੀ, ਕੋਈ ਹਜੇ ਦੁਨੀਆ ਤਬਾਹ ਨਹੀਂ ਹੋਣੀ, ਹਜੇ ਬੜਾ ਸਮਾਂ ਪਿਆ।
ਹਾਂ।
ਉਹ ਲੋਕਾਂ ਨੂੰ ਵੈਸੇ ਹੀ ਗੁੰਮਰਾਹ ਹੋ ਜਾਂਦੀ ਦੁਨੀਆ ਨਾ। ਉਹ ਜੋਤਿਸ਼ ਵਗੈਰਾ ਤਾਂ ਜੇ ਉਹ ਦੱਸ ਸਕਦੇ ਸੀ ਕਰੋਨੇ ਦਾ ਤਾਂ ਅੱਜ ਤੱਕ ਦੱਸਿਆ ਨਾ ਕਿਸੇ ਨੇ।
ਹਾਂਜੀ, ਸਹੀ ਗੱਲ।
ਇਸ ਕਰਕੇ ਨਾ ਸਾਨੂੰ ਉਲਝਣਾ ਨਹੀਂ ਚਾਹੀਦਾ, ਨਿਰੋਲ ਮਾਲਕ ਦੀ ਭਗਤੀ ਕਰਨੀ ਚਾਹੀਦੀ ਹੈ। ਤੇ ਸਮਾਂ ਤਾਂ ਹਜੇ ਬਹੁਤ ਦੂਰ ਪਿਆ, ਉਹ ਮਾਲਕ ਨੇ ਆਉਣ ਵਾਲੇ ਸਮੇਂ ਦਾ ਸਾਨੂੰ ਦੱਸਿਆ ਹੋਇਆ ਨਾ। ਉਹ ਆਪਾਂ ਅੱਗੇ ਪੋਡਕਾਸਟ ਦੇ ਵਿੱਚ ਵੀ ਦੱਸਿਆ ਹੋਇਆ ਨਾ, ਤਾਲ ਮਦੀਰੇ ਘਟ ਕੇ ਘਟ ਦੋਲਕ ਦੁਨੀਆ ਵਾਜੇ ਵਾਜ, ਨਾਰਦ ਨਾਚੇ ਕਲ ਕਾ ਭਾਉ, ਜਤੀ ਸਤੀ ਕਹਿ ਰੱਖੇ ਪਾਓ, ਨਾਨਕ ਨਾਮ ਮਿੱਟੋ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ, ਗੁਰ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੇ ਘਰ ਆਏ।
ਹੂੰ। ਹਾਂਜੀ ਹਾਂਜੀ। ਹੂੰ।
ਉਹਦੇ ਦੱਸਿਆ ਮਹਾਰਾਜ ਨੇ ਵੀ ਜਦੋਂ ਇਹ ਐਸੇ ਹਾਲਾਤ ਹੋ ਜਾਣਗੇ, ਗੁਰੂ ਦੇ ਕੋਲੋਂ ਚੇਲਾ ਖਾਊਗਾ।
ਹਾਂਜੀ ਹਾਂ।
ਅੱਜ ਜਿਵੇਂ ਹੁਣ ਹਾਲਾਤ ਹੋਏ ਪਏ, ਹਜੇ ਤਾਂ ਬਹੁਤ ਗਾਂਹ ਬੁਰੇ ਹਾਲਾਤ ਆਉਣੇ ਆ।
ਹੂੰ।
ਤੇ ਤਾਮ ਪ੍ਰੀਤ ਵਸੇ ਘਰ ਆਏ, ਕਹਿੰਦੇ ਵੀ ਉਹ ਤਮੋਗੁਣੀ ਹੋ ਜਾਊਗਾ। ਫੇਰ ਉਹ ਚੇਲੇ ਨੂੰ ਆਏਂ ਹੋਊਗਾ ਵੀ ਮੈਨੂੰ ਇਹ ਦੇਵੇ ਤਾਂ ਫੇਰ ਤਾਂ ਠੀਕ ਆ, ਜੇ ਮਾਇਆ ਨਾ ਦੇਊਗਾ ਤੇ ਗੁਰੂ ਨੂੰ ਚੇਲੇ ਛੱਡ ਕੇ ਭੱਜ ਜਾਣਗੇ। ਚੰਗਾ ਗੁਰੂ ਆ ਜਿਹੜਾ ਮਹਾਰਾਜ ਕਹਿੰਦੇ ਬਹੁਤ ਕਰਮਾਂ ਵਾਲੇ ਬੰਦਿਆਂ ਨੂੰ ਲੱਭੂਗਾ, ਕਿਤੇ ਚੰਗਾ ਗੁਰੂ ਮਿਲੂਗਾ ਨਹੀਂ। ਘਰ ਘਰ ਦੇ ਵਿੱਚ ਐਸੇ ਹਾਲਾਤ ਹੋ ਜਾਣਗੇ, ਨਾਮ ਜਪਣ ਵਾਲਿਆਂ ਨੂੰ ਲੋਕ ਸਜ਼ਾਵਾਂ ਦੇਣਗੇ।
ਆਹ ਜੇ ਮਤਲਬ ਸ਼ੁਰੂਆਤ ਕਹਿ ਸਕਦੇ ਹਾਂ।
ਜਿਵੇਂ ਆਪਾਂ ਦੇਖਦੇ ਹਾਂ ਹੁਣ, ਹਾਂ, ਉਦੋਂ ਸ਼ੁਰੂਆਤ ਆਊਗੀ ਵੀ ਹਰ ਪਾਸੇ ਮਾਇਆ ਦਾ ਪਸਾਰਾ, ਹਰ ਪਾਸੇ ਝੂਠ, ਨੜਿਨਵੇਂ ਪਰਸੈਂਟ ਆ ਜਿਹੜੀ ਦੁਨੀਆਦਾਰੀ ਝੂਠ ਦੀ ਹੋ ਜਾਊਗੀ, ਜਿਵੇਂ ਅੱਜ ਦੇ ਹਾਲਾਤ ਹੋਏ ਪਏ ਆ। ਪਰ ਉਹ ਹਾਲਾਤ ਹਜੇ ਨਹੀਂ ਆਏ, ਹਜੇ ਬਹੁਤ ਗੁਰਮੁਖ ਆ ਜਿਹੜਾ ਨਾਮ ਜਪਦੇ ਆ, ਮਾਲਕ ਦੀ ਕਿਰਪਾ।
ਹੂੰ।
ਬੜੇ ਲੋਕ ਆ ਜਿਹੜੇ ਲੰਗਰ ਲਾਉਂਦੇ ਆ, ਬੜੀ ਦੁਨੀਆ ਜਿਹੜੀ ਲੋਕਾਂ ਦੀ ਸੇਵਾ ਕਰ ਰਹੀ ਆ। ਉਹ ਸਮਾਂ ਉਦੋਂ ਆਊਗਾ ਵੀ ਮਤਲਬ ਦਾਨ ਪੁੰਨ, ਮਾਲਕ ਦੀ ਬੰਦਗੀ, ਸਿਮਰਨ ਸਾਰਾ ਕੁਝ ਬੰਦ ਹੋ ਜਾਊਗਾ ਉਦੋਂ।
ਬੰਦ ਬੰਦਗੀ ਕਰਨ ਵਾਲਿਆਂ ਨੂੰ ਲੋਕੀ ਮਤਲਬ ਮਾੜਾ ਕਹਿਣਗੇ ਬਹੁਤ ਜ਼ਿਆਦਾ।
ਹਾਂ, ਉਦੋਂ ਫਿਰ ਬੰਦਗੀ ਕਰਨ ਵਾਲੇ ਦੀ ਲੋਕ ਨਿੰਦਿਆ ਕਰਿਆ ਕਰਨਗੇ, ਉਦੋਂ ਫਿਰ ਉਹ ਸਮਾਂ ਆਊਗਾ। ਹਜੇ ਉਹ ਟਾਈਮ ਨਹੀਂ ਆਇਆ, ਕੋਈ ਚਿੰਤਾ ਕਰਨ ਦੀ ਨਹੀਂ ਲੋੜ। ਉਹ ਐਵੇਂ ਬੰਦੇ।